ਕਿਵੇਂ ਗੁਰੂ ਅਮਰਦਾਸ ਜੀ ਨੇ ਕਾਲ ਨੂੰ ਬੰਨ੍ਹ ਕੇ ਰੱਖ ਦਿੱਤਾ। ਇਹ ਘਟਨਾ ਗੋਇੰਦਵਾਲ ਸਾਹਿਬ ਦੀ ਹੈ। ਜਦੋਂ ਗੁਰੂ ਸਾਹਿਬ ਆਪਣੇ ਸਿੰਘਾਸਨ ਤੇ ਬਿਰਾਜਮਾਨ ਸੀ ਤਾਂ ਉਹਨਾਂ ਦੇ ਦਰਬਾਰ ਵਿੱਚ ਇੱਕ ਔਰਤ ਪਹੁੰਚੀ ਜਿਹਦਾ ਪੁੱਤ ਮਰ ਚੁੱਕਿਆ ਸੀ। ਉਹ ਔਰਤ ਆ ਕੇ ਗੁਰੂ ਜੀ ਦੇ ਦਰਬਾਰ ਵਿੱਚ ਬਹੁਤ ਰੋਂਦੀ ਕੁਰਲਾਉਂਦੀ ਹੈ। ਗੁਰੂ ਜੀ ਕੋਲੋਂ ਉਸ ਔਰਤ ਦਾ ਦਰਦ ਨਾ ਦੇਖਿਆ ਗਿਆ। ਗੁਰੂ ਜੀ ਆਪਣੇ ਸਿੰਘਾਸਨ ਤੋਂ ਉੱਠਦੇ ਨੇ ਤੇ ਮੁਰਦੇ ਬੱਚੇ ਦੇ ਪੈਰ ਵਿੱਚ ਆਪਣੇ ਆਪਣੇ ਸੱਜੇ ਪੈਰ ਦਾ ਅੰਗੂਠਾ ਪਾ ਦਿੰਦੇ ਨੇ। ਅੰਗੂਠੇ ਦੀ ਛੋਹ ਪ੍ਰਾਪਤ ਹੁੰਦੇ ਹੀ ਚਾਰ ਪਹਿਰ ਦਾ ਮਰਿਆ ਬੱਚਾ ਜਿੰਦਾ ਹੋ ਜਾਂਦਾ ਹੈ। ਇਸ ਤੋਂ ਬਾਅਦ ਗੁਰੂ ਸਾਹਿਬ ਦੇ ਮਨ ਵਿੱਚ ਵਿਚਾਰ ਆਉਂਦਾ ਹੈ, ਜੇਕਰ ਹੁਣ ਕਿਸੇ ਵੀ ਬੱਚੇ ਦੀ ਮੌਤ ਹੋਊਗੀ ਤਾਂ ਉਹਨੂੰ ਚੱਕ ਕੇ ਦਰਬਾਰ ਦੇ ਵਿੱਚ ਲੈ ਆਉਣਗੇ। ਇੰਜ ਰੋਜ਼-ਰੋਜ਼ ਮੁਰਦਿਆਂ ਨੂੰ ਜਿੰਦਾ ਕਰਨਾ ਚੰਗੀ ਗੱਲ ਨਹੀਂ। ਫਿਰ ਉਸ ਵਕਤ ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਮੈਂ ਜਦ ਤੱਕ ਸਰੀਰਕ ਤੌਰ ਤੇ ਗੁਰਤਾ ਗੱਦੀ ਤੇ ਵਿਰਾਜਮਾਨ ਆ, ਉਦੋਂ ਤੱਕ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਕਿਸੇ ਵੀ ਮਾਂ-ਬਾਪ ਦੇ ਰਹਿੰਦਿਆਂ ਬੱਚਾ ਪਹਿਲਾਂ ਨਹੀਂ ਜਾਵੇਗਾ। ਇਹ ਬਚਨ ਕਰਕੇ ਗੁਰੂ ਸਾਹਿਬ ਜੀ ਨੇ ਕਾਲ ਨੂੰ ਬੰਨ੍ਹਿਆ।